ਤੁਹਾਡੇ ਸਾਹਮਣੇ ਯਾਰ ਬੰਦਾ ਮਰ ਰਿਹਾ ਯਾਰ, ਤੁਹਾਨੂੰ ਪਤਾ ਕਿ ਜਾ ਕੇ ਉਹ ਦਵਾਈ ਪੀ ਰਿਹਾ, ਤੁਹਾਡਾ ਜਾਣਾ ਕੀ ਸੀਗਾ? ਦੋ ਬੰਦੇ ਤੁਸੀਂ ਖੜੇ ਹੋ, ਉਹ ਯਾਰ ਸ਼ੀਸ਼ੇ ਫੜਨੀ ਸੀ ਉਹਦੇ ਤੋਂ।
ਸ਼ੀਸ਼ੀ ਛੱਡੋ ਰਾਓ ਜੀ, ਕਿਸੇ ਨੇ ਆਵਾਜ਼ ਤੱਕ ਨਹੀਂ ਮਾਰੀ, ਇਹ ਵੀ ਨਹੀਂ ਕਿਹਾ ਕਿ ਬਾਬਾ ਕੀ ਕਰ ਰਹੇ ਹੈ।
ਦੋ ਬੰਦੇ ਗੇਟ ਦੇ ਬਾਹਰ ਖੜੇ ਦੇਖ ਰਹੇ ਨੇ, ਕੱਛਾਂ 'ਚ ਹੱਥ ਦਿੱਤੇ ਹੋਏ ਨੇ, ਮਤਲਬ ਲੱਖ ਦੀ ਲਾਹਨਤ ਆ। ਉਹ ਕਹਿੰਦੇ ਕਿ ਚੁੱਲੂ ਭਰ ਪਾਣੀ 'ਚ ਤੁਹਾਨੂੰ ਡੁੱਬ ਕੇ, ਤੁਹਾਨੂੰ ਤਾਂ ਉਹਦੇ ਵਿੱਚ ਵੀ ਸ਼ਾਇਦ ਤੁਹਾਡੇ ਤੋਂ ਡੁੱਬਿਆ ਨਾ ਜਾਵੇ। ਤੁਹਾਨੂੰ ਯਾਰ ਇੰਨੀ ਕੁ ਸ਼ਰਮ ਨਹੀਂ ਆਈ? ਅਸੀਂ ਤਾਂ ਉਹ ਪੰਜਾਬੀ ਆ ਕਿ ਜਿਹੜੇ ਸਾਡੇ ਸਾਹਮਣੇ ਕੋਈ ਕੁੱਤਾ ਬਿੱਲਾ ਵੀ ਮਰ ਰਿਹਾ ਹੋਵੇ ਨਾ, ਅਸੀਂ ਉਹਨੂੰ ਵੀ ਬਚਾਉਣ ਜਾਂਦੇ। ਇੱਕ ਬੰਦਾ ਖੱਬੇ ਪਾਸੇ ਖੜਾ ਗੇਟ ਤੇ, ਇੱਕ ਸੱਜੇ ਪਾਸੇ ਖੜਾ, ਐਂ ਖੜੇ ਨੇ ਤੇ ਤਮਾਸ਼ਾ ਦੇ।
ਜਿਸ ਤਰੀਕੇ ਨਾਲ ਉਹ ਵੀਡੀਓ ਬਣਾ ਰਿਹਾ, ਮੈਨੂੰ ਐਂ ਲੱਗ ਰਿਹਾ ਕਿ ਉਹ ਕਿਤੇ ਨਾ ਕਿਤੇ ਇਹ ਪ੍ਰੂਫ ਇਕੱਠੇ ਕਰ ਰਿਹਾ ਸੀ ਕਿ ਸਾਡੇ ਨਾਲ ਅਸੀਂ ਨਹੀਂ ਇਹਨੂੰ ਮਾਰਿਆ।
ਸੌ ਪਰਸੈਂਟ ਅਦਾਲਤ ਤੁਹਾਨੂੰ ਬੁਲਾ ਕੇ ਪੁੱਛੂਗੀ ਵੀ ਆਓ ਵੀ ਕਿਹੜਾ ਉਹ ਸ਼ੇਰ ਬੱਗਾ ਹੈ ਜਿਹਨੇ ਵੀਡੀਓ ਬਣਾਉਣੀ ਬਿਹਤਰ ਸਮਝੀ ਹੈ।
ਬਿਲਕੁਲ।
ਆਹ ਜਿਹੜੇ ਬੰਦੇ ਨਾਲ ਖੜੇ ਨੇ ਯਾਰ, ਕੋਈ ਬੰਦੇ ਇਹ ਇਹ ਹੋ ਗਿਆ।
ਜ਼ਮੀਰਾਂ ਮਰ ਗਈਆਂ ਰਾਓ ਜੀ। ਪੰਜਾਬ 'ਚ ਆਪਾਂ ਕਹਿ ਦਿੰਦੇ ਹਾਂ ਕਿ ਪੰਜਾਬੀ ਬੜੇ ਮਹਾਨ ਏ, ਪੰਜਾਬੀ ਸਾਡਾ ਉਹ ਰਾਜ ਸੀਗਾ, ਅਸੀਂ ਐਸ ਕੌਮ ਦੇ ਵਾਰਸ ਹਾਂ, ਪਰ ਮੈਨੂੰ ਲੱਗਦਾ ਕਿ ਲਾਹਨਤਾਂ ਜਿੰਨੀਆਂ ਪਾਈਆਂ ਜਾਣ ਉਨੀਆਂ ਘੱਟ ਹੈ।
ਹੂੰ ਜੱਗੀ, ਮੈਂ ਉਹੀ ਗੱਲ ਓਨੀਆਂ ਘੱਟ ਨੇ ਬਾਈ। ਇਹ ਦੇਖੋ ਗੀਤਾਂ ਦੇ ਵਿੱਚ ਰਹਿ ਗਏ ਪੰਜਾਬੀ, ਬਸ ਸਿੱਧੀ ਜੀ ਗੱਲ ਹੈ।
ਪੰਜਾਬ 'ਚ ਸਵੇਰ ਤੋਂ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਇੱਕ ਬਜ਼ੁਰਗ ਬਾਬਾ ਜੀ ਨੇ ਦਵਾਈ ਪੀਤੀ ਆਪਣੇ ਖੇਤ 'ਚ, ਖੇਤ ਦੇ ਵਿੱਚ ਜਾ ਕੇ। ਕੀ ਹੈ ਸਾਰੀ ਗੱਲਬਾਤ, ਮੇਰੇ ਨਾਲ ਗੱਲ ਕਰਨ ਲਈ ਮੌਜੂਦ ਨੇ ਰਾਓ ਵਰਿੰਦਰ ਜੀ। ਰਾਓ ਜੀ, ਕੀ ਗੱਲ ਗੱਲ ਕੀ ਹੋਈ ਕਿ ਬਾਬਾ ਜੀ ਨੇ ਦਵਾਈ ਪੀ ਲਈ? ਸਵੇਰ ਦੀ ਬੜੀ ਵੀਡੀਓ ਵਾਇਰਲ ਹੋ ਰਹੀ ਹੈ। ਲੋਕ ਕੈਮਰਾਮੈਨ ਜਿਹੜਾ ਹੈ, ਜਿਹੜਾ ਵੀਡੀਓ ਬਣਾ ਰਿਹਾ ਹੈ, ਉਹਨੂੰ ਗਾਲਾਂ ਬਹੁਤ ਕੱਢ ਰਹੇ ਨੇ। ਕੱਢਣੀਆਂ ਚਾਹੀਦੀਆਂ ਨੇ, ਚਾਹੀਦੀਆਂ ਵੀ ਨੇ।
ਦੇਖੀ ਇਕੱਲੇ ਕੈਮਰਾਮੈਨ ਦੀ ਗਲਤੀ ਥੋੜੀ ਹੈ ਇਕੱਲੇ ਦੀ, ਠੀਕ ਹੈ।
ਹੂੰ
ਉਹਦੇ ਨਾਲ ਤੁਸੀਂ ਦੇਖੋ, ਜੇ ਵੀਡੀਓ ਤੁਸੀਂ ਧਿਆਨ ਨਾਲ ਦੇਖੋਗੇ ਕਿ ਇਕੱਲਾ ਕੈਮਰਾਮੈਨ ਨਹੀਂ, ਕੈਮਰਾ ਤਾਂ ਹੋ ਸਕਦਾ ਕਿਸੇ ਬੱਚੇ ਕੋਲ ਹੋਵੇ ਜਾਂ ਕਿਸੇ ਕੁੜੀ ਕੋਲ ਹੋਵੇ ਜਾਂ ਕਿਸੇ ਜਨਾਨੀ ਕੋਲ ਹੋ ਜੇ, ਨਾਲ ਹੋਰ ਵੀ ਬੰਦੇ ਮੌਜੂਦ ਨੇ, ਪਹਿਲੀ ਆਸੇ-ਪਾਸੇ ਹੋਰ ਵੀ ਮੌਜੂਦ ਨੇ, ਉਹ ਪੂਰਾ ਪਰਿਵਾਰ ਮੌਜੂਦ ਹੈ ਜਿਹਦਾ ਘਰ ਹੈ, ਜਿਹਦੇ ਘਰ 'ਚ ਬਹਿ ਕੇ ਇਹ ਵੀਡੀਓ ਬਣਾਈ ਗਈ ਹੈ।
ਆਸੇ-ਪਾਸੇ ਨਾਲ ਹੋਰ ਵੀ ਬੰਦੇ ਸੀ। ਹੂੰ
ਮਤਲਬ ਤੁਹਾਨੂੰ ਯਾਰ ਇੰਨੀ ਕੁ ਸ਼ਰਮ ਨਹੀਂ ਆਈ? ਅਸੀਂ ਤਾਂ ਉਹ ਪੰਜਾਬੀ ਆ ਕਿ ਜਿਹੜੇ ਸਾਡੇ ਸਾਹਮਣੇ ਕੋਈ ਕੁੱਤਾ ਬਿੱਲਾ ਵੀ ਮਰ ਰਿਹਾ ਹੋਵੇ ਨਾ, ਅਸੀਂ ਉਹਨੂੰ ਵੀ ਬਚਾਉਣ ਜਾਂਦੇ ਹਾਂ।
ਬਿਲਕੁਲ।
ਜਾਂਦੇ ਹਾਂ ਕਿ ਨਹੀਂ ਜਾਂਦੇ ਆ?
ਰੋਡਾਂ ਤੇ ਐਕਸੀਡੈਂਟ
ਕੋਈ ਜਾਨਵਰ ਨਦੀ 'ਚ ਜਾਂ ਨਹਿਰ 'ਚ ਡੁੱਬਦਾ ਹੋਵੇ, ਅਸੀਂ ਉਹਨੂੰ ਵੀ ਕਹਿੰਦੇ ਹਾਂ ਚਾਰ ਪੰਜਾਬੀ ਇਕੱਠੇ ਹੋ ਕੇ ਕਿ ਆਓ ਯਾਰ ਰੱਸਾ ਲੈ ਕੇ ਆਓ, ਇਹਨੂੰ ਆਪਾਂ ਬਚਾ ਦਈਏ।
ਇਹਨੂੰ ਕੱਢੀਏ। ਬਿਲਕੁਲ।
ਉਹ ਯਾਰ ਤੁਹਾਡੇ ਮੂਹਰੇ ਬੰਦਾ ਮਰ ਰਿਹਾ ਇੱਕ ਯਾਰ ਬੰਦਾ, ਤੁਸੀਂ ਦੇਖੋ ਛੇ ਫੁੱਟ ਤੋਂ ਵੀ ਉੱਚਾ ਉਹ ਬਾਬਾ, ਹੈ, ਉਹਦੇ ਕਿਆ ਬਾਬੇ ਦੀ ਪਰਸਨੈਲਿਟੀ ਹੈ, ਸੱਤਰ ਪਝੱਤਰ ਸਾਲ ਉਹਦੀ ਉਮਰ ਲੱਗ ਰਹੀ ਹੈ।
ਬਿਲਕੁਲ।
ਮੰਨਿਆ ਕਿ ਬੰਦਾ ਤੈਸ਼ 'ਚ ਆ ਗਿਆ, ਕੋਈ ਗੱਲਬਾਤ ਹੋ ਗਈ, ਪਰਿਵਾਰ 'ਚ ਲੜਾਈ ਝਗੜਾ ਹੋ ਗਿਆ, ਕਿਉਂਕਿ ਉਹ ਦੋ ਚਾਰ ਮਿੰਟ ਦਾ ਹੀ ਹੁੰਦਾ ਜੱਗੀ ਇਹ ਗੁੱਸਾ ਜਿਹੜਾ ਹੁੰਦਾ।
ਮੈਨੂੰ ਜਿਸ ਤਰੀਕੇ ਨਾਲ ਉਹ ਵੀਡੀਓ ਬਣਾ ਰਿਹਾ, ਮੈਨੂੰ ਐਂ ਲੱਗ ਰਿਹਾ ਕਿ ਉਹ ਕਿਤੇ ਨਾ ਕਿਤੇ ਇਹ ਪ੍ਰੂਫ ਇਕੱਠੇ ਕਰ ਰਿਹਾ ਸੀ ਕਿ ਸਾਡੇ ਨਾਲ ਅਸੀਂ ਨਹੀਂ ਇਹਨੂੰ ਮਾਰਿਆ।
ਹਾਂ, ਨਹੀਂ ਫਿਰ ਹੁਣ ਕਿਹੜੇ ਤੁਸੀਂ ਬਚ ਜਾਓਗੇ, ਹੁਣ ਕਿਹੜੇ ਤੁਸੀਂ ਬਚ ਜਾਓਗੇ ਵੀ ਤੁਸੀਂ ਪ੍ਰੂਫ ਬਣਾ ਲਿਆ ਵੀ ਅਸੀਂ ਨਹੀਂ ਮਾਰਿਆ, ਬਾਬਾ ਆਪ ਹੀ ਹੈ। ਹੁਣ ਤੁਹਾਨੂੰ ਅਦਾਲਤ ਪੁੱਛੂਗੀ ਨਹੀਂ, ਸੌ ਪਰਸੈਂਟ ਅਦਾਲਤ ਤੁਹਾਨੂੰ ਬੁਲਾ ਕੇ ਪੁੱਛੂਗੀ ਵੀ ਆਓ ਵੀ ਕਿਹੜਾ ਉਹ ਸ਼ੇਰ ਬੱਗਾ ਹੈ ਜਿਹਨੇ ਵੀਡੀਓ ਬਣਾਉਣੀ ਬਿਹਤਰ ਸਮਝੀ ਹੈ।
ਬਿਲਕੁਲ।
ਆਹ ਜਿਹੜੇ ਬੰਦੇ ਨਾਲ ਖੜੇ ਨੇ ਯਾਰ, ਕੋਈ ਬੰਦੇ ਇਹ ਤੁਸੀਂ ਦੇਖੋ ਕਿ ਇੱਧਰਲੇ ਪਾਸੇ ਪਹਿਲਾਂ ਕੰਧ ਦੇ ਉੱਤੇ ਦੀ ਉਹ ਬੰਦਾ ਵੀਡੀਓ ਬਣਾਉਂਦਾ, ਜਨਾਨੀ ਉਹਦੇ ਨਾਲ ਆ, ਬਾਬਾ ਜਾ ਰਿਹਾ, ਠੀਕ ਹੈ ਜੀ, ਬਾਬਾ ਜਾ ਰਿਹਾ, ਬਾਬੇ ਬਾਬਾ ਜੀ ਦੇ ਹੱਥ ਦੇ ਵਿੱਚ ਕੀਟਨਾਸ਼ਕ ਹੈ ਜਿਹੜੀ ਆਪਾਂ ਕਣਕ ਤੇ ਸਪਰੇਅ ਕਰਨ ਵਾਸਤੇ ਵਰਤਦੇ ਹਾਂ।
ਹੂੰ
ਬਾਬਾ ਜੀ ਜਾ ਰਹੇ ਨੇ, ਉਹ ਔਲੂ ਕੋਲ ਜਾ ਰਹੇ ਨੇ ਜਿੱਥੇ ਮੋਟਰ ਲੱਗੀ ਆ, ਚਵੱਚਾ, ਉੱਥੇ ਜਾ ਕੇ ਤੁਸੀਂ ਦੇਖੋ ਦਾਤੀ ਦੇ ਨਾਲ ਉਹ ਪੂਰਾ ਉਹਨੂੰ ਕੱਟਦੇ ਵੱਢਦੇ ਨੇ, ਪੂਰੀ ਸੀਲ
ਬਿਲਕੁਲ। ਉਹ ਘੱਟੇ ਵੀ ਘੱਟੋ ਘੱਟ ਇੱਕ ਡੇਢ ਮਿੰਟ ਉਹਨਾਂ ਨੇ ਖੋਲਣ ਤੇ ਲਾਇਆ ਉਹਨਾਂ ਨੇ ਪੂਰਾ।
ਲਾਇਆ।
ਬਿਲਕੁਲ
ਯਾਰ ਤੁਸੀਂ ਆਰਾਮ ਨਾਲ ਬਣਾ ਕੇ ਉੱਥੇ ਤੁਸੀਂ ਫੋਕਸ ਕਰਕੇ ਤੁਸੀਂ ਵੀਡੀਓ ਬਣਾ ਰਹੇ ਹੋ, ਮਤਲਬ ਤੁਹਾਨੂੰ ਇਹ ਨਹੀਂ ਹੈਗਾ, ਮੰਨਿਆ ਚਲੋ ਬੰਦਾ ਯਾਰ ਤੁਹਾਡਾ ਘਰ ਦਾ ਵੀ ਨਹੀਂ ਹੈਗਾ, ਪਿੰਡ ਦਾ ਤਾਂ ਹੈਗਾ ਨਾ, ਮੰਨਿਆ ਤੁਹਾਡਾ ਤੁਹਾਡੇ ਦੁਸ਼ਮਣ ਆ ਯਾਰ, ਪਰ ਅਸੀਂ ਤਾਂ ਦੁਸ਼ਮਣ ਨੂੰ ਵੀ ਇਸ ਤਰੀਕੇ ਦੇ ਨਾਲ ਅਸੀਂ ਕਹਿੰਦੇ ਆ ਕਿ ਜੇ ਸਾਡੀ ਬਾਹਲੀ ਦੁਸ਼ਮਣੀ ਆ ਤਾਂ ਅਸੀਂ ਲੜ ਕੇ ਮਰਾਂਗੇ, ਜਾਂ ਮੈਂ ਮਰ ਜੂੰ ਜਾਂ ਮੈਂ ਉਹਨੂੰ ਮਾਰ ਦੂੰ, ਉਹ ਤਾਂ ਇੱਕ ਹੁੰਦੀ ਆ ਬਰਾਬਰ ਵਾਲੀ ਗੱਲ।
ਬਿਲਕੁਲ।
ਇੱਕ ਤੁਹਾਡੇ ਮੂਹਰੇ ਯਾਰ ਬੰਦਾ, ਬਜ਼ੁਰਗ ਬੰਦਾ ਇਸ ਤਰੀਕੇ ਨਾਲ ਦਵਾਈ ਪੀ ਕੇ, ਇਹ ਦੇਖੋ ਪਹਿਲਾ ਕੇਸ ਨਹੀਂ ਹੈਗਾ ਇਹੋ ਜਿਹਾ, ਇਹ ਤਾਂ ਜਿਹੜਾ ਸਾਹਮਣੇ ਆ ਗਿਆ ਕਿਉਂਕਿ ਵੀਡੀਓ ਬਣ ਗਈ। ਹੁਣ ਵੀਡੀਓ ਇਹਨਾਂ ਨੇ ਬਣਾਈ ਤਾਂ ਸੀ ਆਪਣੀ ਭਲਾਈ ਦੇ ਲਈ, ਉਹ ਗੱਲ ਇਹਨਾਂ ਤੇ ਉਲਟਾ ਪੁੱਠਾ ਇਸ ਕਰਕੇ ਪਊਗੀ ਕਿਉਂਕਿ ਅਦਾਲਤ ਨੇ ਵੀ ਤੁਹਾਨੂੰ ਉੱਥੇ ਜਾਣਾ ਹੀ ਆ, ਤੁਹਾਡੀ ਇਹ ਵੀਡੀਓ ਬਤੌਰ ਪ੍ਰੂਫ ਜਾਊਗੀ ਅਦਾਲਤ ਦੇ ਵਿੱਚ, ਤੇ ਅਦਾਲਤ ਆ ਜਿਹੜਾ ਜੱਜ ਹੈ ਉਹ ਕਹੂਗਾ ਕਿ ਜਿਹੜੇ ਬੰਦੇ ਨੇ ਬਣਾਈ ਆ ਉਹ ਲੈ ਕੇ ਆਓ।
ਬਿਲਕੁਲ।
ਅਸੀਂ ਅਫਸਰ ਦੇਖਦੇ ਹਾਂ ਜਦੋਂ ਆਪਾਂ ਪੱਤਰਕਾਰੀ ਵੀ ਕਰਦੇ ਹਾਂ ਨਾ, ਜੇ ਕੋਈ ਐਸੀ ਵੈਸੀ ਗੱਲ ਹੋ ਜਾਂਦੀ ਹੈ ਰਿਕਾਰਡ, ਤਾਂ ਅਦਾਲਤ ਸੱਦਦੀ ਹੈ ਕਿ ਕਿਹੜੇ ਬੰਦੇ ਸੀ ਵੀ ਜਿਨ੍ਹਾਂ ਨੇ, ਚਾਹੇ ਉਹ ਪੱਤਰਕਾਰ ਹੀ ਸੀ, ਵੀ ਬੁਲਾਓ ਵੀ ਜਿਨ੍ਹਾਂ ਨੇ ਇਹ ਵੀਡੀਓ ਬਣਾਈ ਆ, ਇਹ ਇਹ ਗਵਾਹ ਨੇ ਮੌਕੇ ਦੇ।
ਬਿਲਕੁਲ। ਬਿਲਕੁਲ।
ਤੇ ਇੱਥੇ ਇਹ ਜਿਹੜੇ ਬੰਦੇ ਨੇ ਤੁਸੀਂ ਦੇਖੋ ਜਦੋਂ ਬਾਬਾ ਪੀ ਲੈਂਦਾ ਵਿਚਾਰਾ, ਥੱਕਿਆ ਹਾਰਿਆ, ਹੁਣ ਉਹਨੇ ਪਤਾ ਨਹੀਂ ਉਹਨੂੰ ਕੀ ਕਿਹਾ ਹੋਣਾ, ਕਿਸ ਤਰੀਕੇ ਦੇ ਨਾਲ ਉਹ ਤੇ ਤਾਨੇ ਮਿਹਣੇ ਜਾਂ ਕਿੰਨੇ ਕੁ ਟਾਈਮ ਤੋਂ ਪ੍ਰੈਸ਼ਰ 'ਚ ਹੋਣਾ
ਬਿਲਕੁਲ। ਕਿਸ ਪ੍ਰੈਸ਼ਰ 'ਚ ਹੋਣਾ ਹੈ, ਕੀ ਕੀ ਉਹਦੇ ਤੇ ਬੀਤ ਰਹੀ ਹੋਣੀ ਹੈ, ਇਹ ਉਹੀ ਜਾਣਦੇ ਨੇ, ਕਿਉਂਕਿ ਐਡਾ ਵੱਡਾ ਸਟੈਪ ਰਾਓ ਜੀ ਅਖੀਰ ਤੇ ਲਿਆ ਜਾਂਦਾ ਜਦੋਂ ਤੱਕ ਜਦੋਂ ਤੁਹਾਡੇ ਕੋਲ ਕੋਈ ਚਾਰਾ ਨਹੀਂ ਰਹਿ ਜਾਂਦਾ।
ਉਹੀ ਜਾਣਦਾ। ਹਾਂ, ਅਖੀਰ ਤੇ ਲੈ ਜਾਂਦਾ। ਔਰ ਤੁਸੀਂ ਦੇਖੋ ਆਪਾਂ ਕੋਸ਼ਿਸ਼ ਬਥੇਰੀ ਕਰੀ ਵੀ ਸਾਨੂੰ ਇਹਦਾ ਡਿਟੇਲ ਪਤਾ ਲੱਗ ਜੇ, ਸਾਨੂੰ ਡਿਟੇਲ ਨਹੀਂ ਹਜੇ ਤੱਕ ਪਤਾ ਲੱਗੀ, ਪਰ ਜਦੋਂ ਨਿਕਲੂਗੀ ਨਾ ਡਿਟੇਲ, ਮੈਨੂੰ ਲੱਗਦਾ ਕਿ ਇਹ ਪਰਿਵਾਰਕ ਮਾਮਲਾ ਹੀ ਨਿਕਲੂਗਾ, ਜਿਵੇਂ ਆਪਣੇ ਸ਼ਰੀਕੇ ਦੇ ਚਾਚੇ ਤਾਇਆਂ ਦੇ ਘਰ ਹੁੰਦਾ ਨਾ, ਉਸ ਤਰੀਕੇ ਦਾ ਇਹ ਨਿਕਲੂਗਾ।
ਹੂੰ ਬਿਲਕੁਲ
ਤੇ ਮੈਂ ਕਹਿੰਦਾ ਕਿ ਜੇ ਕੋਈ ਬੰਦਾ ਸੁਣ ਵੀ ਰਿਹਾ ਆਪਾਂ ਨੂੰ, ਤੇ ਜੇ ਕਿਸੇ ਨੂੰ ਪਤਾ ਵੀ ਆ ਭਾਈ ਆਹ ਫਲਾਣੇ ਪਿੰਡ ਦੀ ਆ, ਤਾਂ ਸਾਨੂੰ ਦੱਸ ਜ਼ਰੂਰ ਦੇਵੇ।
ਬਿਲਕੁਲ, ਜ਼ਰੂਰ ਦੱਸੋ।
ਹਾਂ, ਤੇ ਅਸੀਂ ਦੱਸਣਾ ਚਾਹੁੰਦੇ ਆ ਕਿ ਇਹ ਕਿਹੜੇ ਪਿੰਡ ਦੇ ਇੰਨੇ ਮਹਾਨ ਲੋਕ ਨੇ, ਕਿਹੜਾ ਜ਼ਿਲ੍ਹਾ ਪੈਂਦਾ, ਕਿਹੜਾ ਪਿੰਡ ਆ ਵੀ ਜਿੱਥੇ ਇੰਨੇ ਵਧੀਆ ਮਹਾਨ ਲੋਕ ਰਹਿੰਦੇ ਨੇ ਕਿ ਜਿਹੜਾ ਤੁਹਾਡੇ ਸਾਹਮਣੇ ਬੰਦਾ ਮਰ ਰਿਹਾ।
ਪਿੰਡ ਦਾ ਨਹੀਂ ਨਹੀਂ ਅਸੀਂ ਨਹੀਂ ਨਹੀਂ ਬਿਲਕੁਲ ਬਕਾਇਦਾ ਬਕਾਇਦਾ ਜਿਵੇਂ ਕਹਿ ਦਿੰਦੇ ਆ ਨਾ, ਆਪਾਂ ਮਜ਼ਾਕ 'ਚ ਗੱਲ ਕਹਿ ਦਿੰਦੇ ਹੁੰਦੇ ਆ ਵੀ ਤੈਨੂੰ ਸਨਮਾਨ ਦਿਵਾਉਣਾ ਛੱਬੀ ਜਨਵਰੀ ਤੇ, ਉਹ ਐਦਾਂ ਦੀ ਐਦਾਂ ਦੀ ਤਾਂ ਹੋਣੀ ਚਾਹੀਦੀ ਹੈ ਵੀ ਆਪਣੇ ਰਾਓ ਜੀ ਜ਼ਮੀਰਾਂ ਮਰ ਗਈਆਂ ਲੋਕਾਂ ਦੀਆਂ।
ਹਾਂ ਹਾਂ ਬਿਲਕੁਲ ਬਣਦਾ ਬਹੁਤ। ਹੂੰ
ਆਪਾਂ ਉਹ ਕਿੱਧਰ ਗਏ ਪੰਜਾਬੀ ਗਾਣਿਆਂ ਵਾਲੇ ਜਿਹੜੇ ਕਹਿੰਦੇ ਹੁੰਦੇ ਸੀਗੇ ਵੀ ਪੰਜਾਬ ਤੋਂ ਵਧੀਆ ਤਾਂ ਸੂਬਾ ਹੀ ਕੋਈ ਨਹੀਂ।
ਯਾਰ ਜੱਗੀ ਜੀ ਪਤਾ ਹੀ ਨਹੀਂ ਹੈ ਕੀ ਹੋ ਗਿਆ। ਮੰਨੇ ਜਾਂਦੇ ਸੀ ਪੰਜਾਬੀ, ਪੰਜਾਬੀਆਂ ਦਾ ਖੂਨ ਮੰਨਿਆ ਜਾਂਦਾ ਸੀ, ਜ਼ੁਬਾਨਾਂ ਮੰਨੀਆਂ ਜਾਂਦੀਆਂ ਸੀ ਕਿ ਜਿੱਥੇ ਖੜ ਗਏ ਤਾਂ ਖੜ ਗਏ, ਕਿ ਜਿਸ ਬੰਦੇ ਨੂੰ ਜ਼ਰੂਰਤ ਹੈ, ਜਿਹੜਾ ਨੀਡੀ ਆ, ਉਹਦੀ ਅਸੀਂ ਮਦਦ ਕਰਨੀ ਉਹ ਕਰਨੀ ਆ।
ਬਿਲਕੁਲ
ਆਹ ਚੀਜ਼ਾਂ ਤਾਂ ਸਾਨੂੰ ਪਹਿਲ ਤੇ ਸਿਖਾਈਆਂ ਗਈਆਂ ਨੇ ਕਿ ਜੇ ਕਿਸੇ ਦੀ ਜਾਨ ਜਾ ਰਹੀ ਹੈ ਤਾਂ ਉਹਦੀ ਰੱਖਿਆ ਅਸੀਂ ਕਰਨੀ ਹੈ।
ਬਿਲਕੁਲ।
ਅਸੀਂ ਖੁਦ ਨੂੰ ਕਹੀ ਜਾਂਦੇ ਆ ਕਿ ਅਸੀਂ ਖਾਲਸੇ ਦੇ ਪੁੱਤ ਆ, ਅਸੀਂ ਫਲਾਣੇ ਆ ਜੀ, ਤੇ ਤੁਹਾਡਾ ਆਹ ਤਾਂ ਤੁਹਾਡਾ ਅਸਲੀ ਰੰਗ ਹੈ। ਹੈਂ ਤੁਸੀਂ ਕਿੱਥੇ ਲੈ ਕੇ ਜਾ ਰਹੇ ਹੋ? ਤੁਸੀਂ ਦੇਖੋ ਜਦੋਂ ਵੀਡੀਓ ਬਣਦੀ ਹੈ, ਪਹਿਲਾਂ ਇੱਧਰੋਂ ਕੰਧ ਦੇ ਉੱਤੇ ਦੀ ਬਣਾ ਰਿਹਾ ਵੀਡੀਓ, ਜਦੋਂ ਬਾਬਾ ਚੱਲ ਕੇ ਆਉਂਦਾ ਤਾਂ ਉਹ ਬੰਦਾ ਕੈਮਰਾ ਇੱਧਰ ਨੂੰ ਲੈ ਕੇ ਆਉਂਦਾ ਆਪਣੇ ਘਰ ਦੇ ਗੇਟ ਵੱਲ।
ਹੂੰ
ਉੱਥੇ ਤੱਕ ਤਾਂ ਫਿਰ ਵੀ ਮਾੜਾ ਜਿਹਾ ਕੁਛ ਸੀਗਾ ਕਿ ਚਲੋ ਹੋਰ ਖਾਸਾ ਕੋਈ ਬੰਦਾ ਨਹੀਂ। ਉਹ ਜਦੋਂ ਉੱਥੇ ਦੇਖਦੇ ਆ ਗੇਟ ਦੇ ਵਿੱਚ ਸਾਹਮਣੇ ਸਕੂਟਰ ਨਜ਼ਰ ਆਉਂਦਾ, ਇੱਕ ਬੰਦਾ ਖੱਬੇ ਪਾਸੇ ਖੜਾ ਗੇਟ ਦੇ, ਇੱਕ ਸੱਜੇ ਪਾਸੇ ਖੜਾ, ਐਂ ਖੜੇ ਨੇ ਤੇ ਤਮਾਸ਼ਾ ਦੇਖ ਰਹੇ ਨੇ। ਉਹ ਜਦੋਂ ਬਜ਼ੁਰਗ ਵਿਚਾਰਾ ਪੀ ਕੇ ਦਵਾਈ ਅੱਗੇ ਤੱਕ ਜਾਂਦਾ, ਉਹ ਗਾਹਾਂ ਰੂੜੀ ਕੋਲ ਜਾ ਕੇ ਬੈਠ ਜਾਂਦਾ, ਕਿਉਂਕਿ ਇੱਕ ਸਾਰੀ ਤਾਂ ਮਿੰਟ ਦੀ ਕੁਛ ਸਕਿੰਟਾਂ ਹੀ ਤਾਂ ਖੇਡ ਹੁੰਦੀ ਹੈ।
ਬਿਲਕੁਲ।
ਦਵਾਈ ਪੀਤੀ ਤੁਸੀਂ, ਉਹ ਜ਼ਹਿਰ ਹੈ ਯਾਰ, ਉਹਨੇ ਤੁਹਾਡਾ ਸਾਰੀਆਂ ਆਂਦਰਾਂ ਕੱਟਤੀਆਂ, ਸਾਰੇ ਤੁਹਾਡੇ ਔਰਗਨ 'ਚ ਜ਼ਹਿਰ ਪੈ ਗਿਆ, ਉਹ ਤੁਹਾਨੂੰ ਕਿੱਥੇ ਜੀਣ ਦੇ ਦੂਗਾ। ਉਹ ਮਾਤਾ ਆਉਂਦੀ ਆ ਵਿਚਾਰੀ, ਉਹ ਬਾਬੇ ਦੀ ਸ਼ਾਇਦ ਘਰ ਵਾਲੀ ਹੋਣੀ ਆ, ਤੇ ਉਹ ਵੀ ਵਿਚਾਰੀ ਕਹਿ ਰਹੀ ਹੈ ਕਿ ਚੱਕ ਲਓ, ਬਚਾ ਲਓ, ਤੇ ਕਿਹਨੇ ਬਚਾਇਆ ਯਾਰ? ਕਿਸੇ ਨੇ ਚੱਕਿਆ ਤੱਕ ਨਹੀਂ ਬੰਦਾ। ਇਸ ਹੱਦ ਤੱਕ ਯਾਰ ਅਸੀਂ ਇਹ ਹੋ ਗਏ।
ਜ਼ਮੀਰਾਂ ਮਰ ਗਈਆਂ ਰਾਓ ਜੀ। ਪੰਜਾਬ 'ਚ ਆਪਾਂ ਕਹਿ ਦਿੰਦੇ ਹਾਂ ਕਿ ਪੰਜਾਬੀ ਬੜੇ ਮਹਾਨ ਏ, ਪੰਜਾਬੀ ਸਾਡਾ ਉਹ ਰਾਜ ਸੀਗਾ, ਅਸੀਂ ਐਸ ਕੌਮ ਦੇ ਵਾਰਸ ਹਾਂ, ਪਰ ਮੈਨੂੰ ਲੱਗਦਾ ਕਿ ਲਾਹਨਤਾਂ ਜਿੰਨੀਆਂ ਪਾਈਆਂ ਜਾਣ ਉਨੀਆਂ ਘੱਟ ਹੈ।
ਹੂੰ ਜੱਗੀ ਮੈਂ ਉਹੀ ਗੱਲ ਓਨੀਆਂ ਘੱਟ ਨੇ ਬਾਈ। ਇਹ ਦੇਖੋ ਗੀਤਾਂ ਦੇ ਵਿੱਚ ਰਹਿ ਗਏ ਪੰਜਾਬੀ, ਬਸ ਸਿੱਧੀ ਜੀ ਗੱਲ ਹੈ। ਉਹ ਗੀਤ ਮੈਂ ਇਹ ਆ ਫਲਾਣਾ ਗੀਤ ਦੇ ਵਿੱਚ ਬਹੁਤ ਕੁਛ ਆ ਸੀ, ਸਾਡੀ ਬਹੁਤ ਚੜ੍ਹਾਈ ਹੈ,
ਨਹੀਂ, ਜੇ ਕੋਈ ਸਹੀ ਗੀਤਕਾਰ ਹੈ ਤਾਂ ਉਹ ਇਹ ਇਹ ਪੱਖ ਵੀ ਜ਼ਰੂਰ ਦਿਖਾਵੇ। ਮੈਂ ਮੈਂ ਗੀਤਕਾਰਾਂ ਨੂੰ ਇਹ ਰਿਕੁਐਸਟ ਹੈ ਕਿ ਨਾ ਚੱਲਣ, ਨਾ ਚੱਲਣ।
ਬਿਲਕੁਲ ਦਿਖਾਉਣਾ ਚਾਹੀਦਾ, ਪਰ ਉਹ ਚੱਲਦੇ ਨਹੀਂ ਜੱਗੀ ਗੱਦੀ, ਉਹ ਗੀਤ ਨਹੀਂ ਚੱਲਦੇ। ਗੀਤ ਚੱਲਦੇ ਹੀ ਸਾਰੇ ਤੁਸੀਂ ਫੁਕਰੀ ਵਾਲੇ ਗੀਤ ਚੱਲਦੇ ਨੇ ਯਾਰ। ਤੁਹਾਡੇ ਜਦ ਤੱਕ ਤੁਹਾਡੇ 'ਚ ਹਥਿਆਰ ਨਹੀਂ ਫੜਿਆ ਹੋਇਆ ਤੇ ਜਦ ਤੱਕ ਤੁਹਾਡਾ ਗੀਤ ਨਹੀਂ ਚੱਲਣਾ, ਜਾਂ ਤੁਹਾਡੇ ਕੋਲ ਕੋਈ ਨਸ਼ਾ ਨਹੀਂ, ਤੁਸੀਂ ਗੱਲਬਾਤ ਕਰਦੇ ਫਿਰ।
ਅਫੀਮ ਦੀ ਗੱਲ ਤਾਂ ਐਂ ਕਰਦੇ ਅੱਜ ਕੱਲ੍ਹ ਜਿਵੇਂ ਬਹੁਤ ਪ੍ਰਾਊਡ ਵਾਲੀ ਗੱਲ ਹੁੰਦੀ ਹੈ ਵੀ ਅਸੀਂ ਅਫੀਮ ਖਾਂਦੇ ਹਾਂ।
ਹਾਂ ਬਹੁਤ ਪ੍ਰਾਊਡ ਆ ਯਾਰ, ਮਤਲਬ ਇਸ ਚੀਜ਼ ਜੋਗੇ ਰਹਿ ਗਏ ਰਹਿ ਗਏ ਆ ਜੱਗੀ। ਕੋਈ ਪੁਰਾਣਾ ਸਮਾਂ ਸੀਗਾ ਬਾਈ ਜਿੱਥੇ ਕਿ ਕਹਿੰਦੇ ਸੀ, ਮੈਂ ਤਾਂ ਸੁਣਿਆ ਹੀ ਆ ਕਿ ਦੁਸ਼ਮਣ ਵੀ ਜੇ ਇੱਥੇ ਕੋਈ ਇਸ ਤਰੀਕੇ ਨਾਲ ਦੁਸ਼ਮਣ ਦੇ ਪਰਿਵਾਰ ਤੇ ਵੀ ਕੋਈ ਭੀੜ ਪੈਂਦੀ ਸੀ ਨਾ, ਤਾਂ ਬੰਦਾ ਉਹ ਦੁਸ਼ਮਣੀ ਭੁੱਲ ਕੇ ਉਹਨੂੰ ਬਚਾਉਣ ਦੀ, ਉਹਦੀ ਮਦਦ ਕਰਨ ਦੀ ਕੋਸ਼ਿਸ਼ ਕਰਦਾ ਸੀਗਾ।
ਬਿਲਕੁਲ।
ਉਹ ਯਾਰ ਇੱਥੇ ਤੁਸੀਂ ਤੁਹਾਡੇ ਸਾਹਮਣੇ ਯਾਰ ਬੰਦਾ ਮਰ ਰਿਹਾ ਯਾਰ, ਤੁਹਾਨੂੰ ਪਤਾ ਕਿ ਜਾ ਕੇ ਉਹ ਦਵਾਈ ਪੀ ਰਿਹਾ, ਤੁਹਾਡਾ ਜਾਣਾ ਕੀ ਸੀਗਾ? ਦੋ ਬੰਦੇ ਤੁਸੀਂ ਖੜੇ ਹੋ, ਉਹ ਯਾਰ ਸ਼ੀਸ਼ੀ ਉਹ ਫੜਨੀ ਸੀ ਉਹਦੇ ਤੋਂ।
ਸ਼ੀਸ਼ੀ ਛੱਡੋ ਰਾਓ ਜੀ, ਕਿਸੇ ਨੇ ਆਵਾਜ਼ ਤੱਕ ਨਹੀਂ ਮਾਰੀ, ਇਹ ਵੀ ਨਹੀਂ ਕਿਹਾ ਕਿ ਬਾਬਾ ਕੀ ਕਰ ਰਹੇ ਹੈ, ਇਹ ਗਲਤ ਹੈ ਜਾਂ ਇਹ ਸਹੀ ਹੈ। ਤੁਸੀਂ ਹੋਕਾ ਤਾਂ ਦੇ ਸਕਦੇ ਹੋ, ਉੱਥੇ ਖੜੇ ਆਪਦੀ ਛੱਤ ਤੇ ਖੜੇ ਤੁਹਾਡੇ ਸਾਹਮਣੇ ਬੰਦਾ ਦਵਾਈ ਪੀ ਰਿਹਾ ਹੈ।
ਨਹੀਂ, ਹੋਕਾ ਦੇਣ ਦੀ ਗੱਲ ਤਾਂ ਦੂਰ ਦੀ ਗੱਲ ਆ ਨਾ, ਜੇ ਤੁਸੀਂ ਨਾ ਹੋ ਤਾਂ ਤਾਂ ਤੁਸੀਂ ਹੋਕਾ ਦਿਓ ਨਾ।
ਬਿਲਕੁਲ।
ਦੇਖੋ ਦੋ ਬੰਦੇ ਲੜਦੇ ਨੇ, ਇੱਕ ਬੰਦੇ ਕੋਲ ਹਥਿਆਰ ਆ, ਇੱਕ ਬੰਦਾ ਨਿਹੱਥਾ ਆ। ਉੱਥੇ ਤਾਂ ਆਪਾਂ ਮੰਨੀਏ ਕਿ ਬਈ ਜੇ ਨਹੀਂ, ਜਿਹਦੇ ਕੋਲ ਹਥਿਆਰ ਆ, ਜੇ ਮੈਂ ਉਹਨੂੰ ਬਚਾਉਣ ਗਿਆ ਤਾਂ ਹੋ ਸਕਦਾ ਮੇਰੇ ਤੇ ਵਾਰ ਕਰ ਦੇ, ਉਹ ਤਾਂ ਮੰਨਿਆ ਕਿ ਤੁਹਾਡੀ ਜਾਨ ਵੀ ਖਤਰੇ ਤੇ ਆ ਸਕਦੀ ਆ। ਪਰ ਇੱਥੇ ਤਾਂ ਇੱਕ ਸਿਰਫ ਸ਼ੀਸ਼ੀ ਉਹ ਫੜਨੀ ਸੀ ਜਾਂ ਬੰਦੇ ਨੂੰ ਥੋੜ੍ਹਾ ਜਿਹਾ ਫੜਨਾ ਸੀਗਾ। ਉਹ ਦੋ ਤਿੰਨ ਮਿੰਟ ਦੀ ਗੱਲ ਹੁੰਦੀ ਆ ਜੱਗੀ, ਜੇ ਦੋ ਤਿੰਨ ਮਿੰਟ ਉਹ ਬਾਬਾ ਜੀ ਦੇ ਨਿਕਲ ਜਾਂਦੇ ਤੇ ਅੱਜ ਬਾਬਾ ਜੀ ਸਾਡੇ ਨਾਲ ਹੁੰਦੇ। ਹੁਣ ਅਗਲੇ ਤਾਂ ਘਰੇ ਛੱਥਰ ਵਿਛ ਗਏ ਨਾ, ਬੰਦੇ ਦਾ ਉਹਨਾਂ ਦਾ ਤਾਂ ਜੀ ਚਲਿਆ ਗਿਆ, ਜਿਹੜਾ ਚਲਿਆ ਗਿਆ ਉਹਨੂੰ ਕੁਝ ਨਹੀਂ ਮਹਿਸੂਸ ਹੁੰਦਾ, ਜਿਹੜੇ ਪਿੱਛੇ ਬਾਕੀ ਰਹਿ ਜਾਂਦੇ ਨੇ ਉਹਨਾਂ ਤੇ ਪਰਿਵਾਰਾਂ ਤੇ ਕੀ ਬੀਤਦੀ ਆ।
ਨਹੀਂ ਬਿਲਕੁਲ, ਪਰਿਵਾਰ ਹੋ ਸਕਦਾ ਕੋਈ ਕਰਜ਼ਾ ਹੋਵੇ, ਹੋ ਸਕਦਾ ਬਹੁਤ ਕੁਝ ਵੀ ਹੋ ਸਕਦਾ, ਪਰ ਪਰ ਤੁਸੀਂ ਤੁਸੀਂ ਇੱਕ ਵਾਰੀ ਮਤਲਬ ਲੋਕਾਂ ਨੂੰ ਵੀ ਇਹ ਅਪੀਲ ਹੈ ਕਿ ਤੁਸੀਂ ਇੱਦਾਂ ਇਹ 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 ਰਾਹ ਕੋਈ ਰਾਹ ਨਹੀਂ ਹੈ ਸੁਸਾਈਡ ਕਰਨਾ ਵੀ, ਕਿ ਤੁਸੀਂ ਠੀਕ ਹੈ ਦਵਾਈ ਪੀ ਲਈ, ਤੁਹਾਡੇ ਲਈ ਤਾਂ ਉਹ ਪੰਜ ਮਿੰਟ ਜਾਂ ਦਸ ਮਿੰਟ ਦਾ ਕੰਮ ਹੈ, ਪਰ ਪਿੱਛੋਂ ਜਿਹੜੇ ਜਵਾਕ ਨੇ ਜਾਂ ਪਿੱਛੋਂ ਜਿਹੜੀ ਫੈਮਿਲੀ ਹੈ ਉਹ ਸਾਰੀ ਉਮਰ ਲਈ ਅਪਾਹਿਜ ਹੋ ਜਾਂਦੀ ਹੈ ਤੁਹਾਡੀ।
ਬਹੁਤ ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ, ਪਰ ਇਹਦਾ ਮਤਲਬ ਇਹ ਨਹੀਂ, ਦੇਖੋ ਇਹ ਰਾਹ ਨਾ ਚੁਣੋ। ਹਾਂ ਬਿਲਕੁਲ। ਹੁਣ ਹੁਣ ਲੋ ਲੋਕ ਕਹਿ ਰਹੇ ਸਾਰੀ ਉਮਰ, ਬਿਲਕੁਲ ਬਿਲਕੁਲ। ਹੁਣ ਦੇਖੋ ਲੋਕ ਕਮੈਂਟਾਂ ਦੇ ਵਿੱਚ ਵੀ ਕਹਿ ਰਹੇ ਨੇ ਕਿ ਬਾਬਾ ਇਦੋਂ ਤਾਂ ਕਿਸੇ ਨੂੰ ਮਾਰ ਕੇ ਮਰ ਜਾਂਦਾ।
ਬਿਲਕੁਲ
ਫਿਰ ਤਾਂ ਇਹੀ ਗੱਲ ਹੁੰਦੀ ਹੈ ਨਾ ਵੀ ਜਿਹਦੇ ਨਾਲ ਤੇਰੀ ਦੁਸ਼ਮਣੀ ਸੀ, ਜਦੋਂ ਜੇ ਵਾਕਈ ਇਹ ਉਹੀ ਬੰਦੇ ਨੇ ਤਾਂ ਫਿਰ ਤਾਂ ਤੂੰ ਕੁਛ ਕਰਕੇ ਹੀ ਮਰ ਜਾਂਦਾ, ਫਿਰ ਉਹ ਥੋੜ੍ਹਾ ਜਿਹਾ ਸੀ, ਤੂੰ ਆਪਣੀ ਜਾਨ ਕਿਉਂ ਦਿੱਤੀ? ਗੱਲ ਤਾਂ ਇਹ ਹੈ, ਕਿਸੇ ਦਾ ਕੀ ਜਾਣਾ ਆ। ਠੀਕ ਆ, ਮੰਨ ਲਾ ਇਹਨਾਂ ਨੂੰ ਜੇ ਸਜ਼ਾ ਵੀ ਹੋ ਜਾਣੀ ਹੈ ਜੱਗੀ ਤਾਂ ਦੋ ਸਾਲ ਹੋ ਜਾਣੀ ਹੈ ਜਾਂ ਤਿੰਨ ਸਾਲ ਹੋ ਜਾਣੀ ਹੈ, ਚਾਰ ਸਾਲ, ਇਹ ਤੋਂ ਵੱਧ ਸਜ਼ਾ ਨਹੀਂ ਹੁੰਦੀ।
ਬਿਲਕੁਲ
ਠੀਕ ਹੈ, ਤੇ ਫਿਰ ਗਿਆ ਕਿਸੇ ਦਾ ਕੀ ਆ? ਉਹ ਜੇ ਹੋਈ ਵੀ ਸਜ਼ਾ, ਪਹਿਲੀ ਗੱਲ ਤਾਂ ਇਹ ਆ ਕਿ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਕਾਰਵਾਈ ਹੋਊਗੀ, ਹੋਣੀ ਕਾਰਵਾਈ ਜ਼ਰੂਰ ਚਾਹੀਦੀ ਹੈ। ਦੇਖੋ ਇਸ ਤਰੀਕੇ ਦੇ ਜੇ ਇਸ ਇਸ ਘਟਨਾ ਤੋਂ ਬਾਅਦ ਜੇ ਇਸ ਵੀਡੀਓ ਬਣਾਉਣ ਵਾਲੇ ਬੰਦਿਆਂ ਤੇ, ਜਿਹੜੇ ਬੰਦੇ ਸਾਹਮਣੇ ਖੜੇ ਨੇ, ਜੇ ਉਹਨਾਂ ਤੇ ਕਾਰਵਾਈ ਨਾ ਹੋਈ ਤਾਂ ਅੱਗੇ ਤੋਂ ਵੀ ਲੋਕ ਇਸੇ ਤਰੀਕੇ ਦੇ ਨਾਲ ਕਰਨਗੇ।
ਬਿਲਕੁਲ ਬਣਨਗੀਆਂ ਰਾਓ ਜੀ, ਬਿਲਕੁਲ ਬਣਨਗੀਆਂ।
ਇਹ ਕਾਰਵਾਈ ਹੋਣੀ ਬਹੁਤ ਜ਼ਰੂਰੀ ਚਾਹੀਦੀ ਹੈ, ਕਿਉਂਕਿ ਇਹਨਾਂ ਦਾ ਦੋਸ਼ ਇਹੀ ਹੈ ਕਿ ਸਾਹਮਣੇ ਬੰਦਾ ਮਰ ਰਿਹਾ ਸੀ, ਇਹ ਵੀਡੀਓ ਬਣਾ ਰਹੇ ਸੀ ਕਿ ਅਸੀਂ ਸੇਫ ਹੋ ਜਾਈਏ। ਦੋ ਬੰਦੇ ਗੇਟ ਦੇ ਬਾਹਰ ਖੜੇ ਦੇਖ ਰਹੇ ਨੇ, ਕੱਛਾਂ 'ਚ ਹੱਥ ਦਿੱਤੇ ਹੋਏ ਨੇ, ਮਤਲਬ ਲੱਖ ਦੀ ਲਾਹਨਤ ਆ। ਉਹ ਕਹਿੰਦੇ ਕਿ ਚੁੱਲੂ ਭਰ ਪਾਣੀ 'ਚ ਤੁਹਾਨੂੰ ਡੁੱਬ ਕੇ, ਤੁਹਾਨੂੰ ਤਾਂ ਉਹਦੇ ਵਿੱਚ ਵੀ ਸ਼ਾਇਦ ਤੁਹਾਡੇ ਤੋਂ ਡੁੱਬਿਆ ਨਾ ਜਾਵੇ।
ਬਿਲਕੁਲ
ਮਤਲਬ ਇੰਨੀਆਂ ਤੁਸੀਂ ਬੇਸ਼ਰਮੀਆਂ ਦੀਆਂ ਹੱਦਾਂ ਪਾਰ ਕੀਤੀਆਂ ਨੇ, ਇਸ ਹੱਦ ਤੱਕ ਤੁਸੀਂ ਯਾਰ ਚਲੇ ਗਏ। ਤੇ ਮੈਨੂੰ ਲੱਗਦਾ ਕਿ ਪਿੰਡ ਜ਼ਰੂਰ ਪਤਾ ਹੋਣਾ ਚਾਹੀਦਾ। ਜੇ ਅਸੀਂ ਦਰਸ਼ਕਾਂ ਨੂੰ ਵੀ ਕਹਿੰਦੇ ਆ ਕਿ ਬਈ ਜੇ ਤੁਹਾਨੂੰ ਪਤਾ ਲੱਗੇ ਤਾਂ ਪਿੰਡ ਜ਼ਰੂਰ ਤੁਸੀਂ ਕਮੈਂਟ ਦੇ ਵਿੱਚ ਦੱਸੋ ਕਿ ਸਾਨੂੰ ਵੀ ਪਤਾ ਲੱਗੇ। ਅਗਲਾ ਪ੍ਰੋਗਰਾਮ ਅਸੀਂ ਫਿਰ ਉਸ ਪਿੰਡ ਦੀ ਚੜ੍ਹਾਈ ਤੇ ਬਣਾਵਾਂਗੇ ਕਿ ਉਸ ਪਿੰਡ ਦੇ ਵਿੱਚ ਇੰਨੇ ਵਧੀਆ ਲੋਕ ਰਹਿੰਦੇ ਨੇ।
ਬਿਲਕੁਲ।